ਸੋ ਅੱਜ ਸੁਲਤਾਨਪੁਰ ਲੋਧੀ ਵਿਖੇ ਚੀਮਾ ਸਾਹਿਬ, ਹਲਕਾ ਇੰਚਾਰਜ ਸਾਹਿਬ ਨਾਲ ਲੈ ਕੇ, ਡੀਸੀ ਸਾਹਿਬਾਨ, ਐਸਐਸਪੀ ਸਾਹਿਬ ਨਾਲ ਲੈ ਕੇ ਪਿੰਡਾਂ ਦੇ ਵਿੱਚ, ਜਿੱਥੇ ਪਿੰਡਾਂ ਦੇ ਵਿੱਚ ਪਾਣੀ ਆਇਆ ਹੋਇਆ, ਉਹ ਘਰ ਘਰ ਜਾ ਕੇ ਉਹਨਾਂ ਦੀ ਮਦਦ ਲਈ ਉਹਨਾਂ ਨੂੰ ਮਿਲੇ ਆ। ਸੋ ਉਹਨਾਂ ਨੇ ਸਭ ਤੋਂ ਪਹਿਲਾਂ ਤਾਂ ਇਹ ਧੰਨਵਾਦ ਕੀਤਾ ਕਿ ਪਹਿਲੀ ਸਰਕਾਰ ਦੇ ਮੰਤਰੀ ਹੈ ਜਿਹੜੇ ਸਾਡੇ ਘਰਾਂ ਦੇ ਵਿੱਚ ਆ ਕੇ ਸਾਡੇ ਦੁੱਖ ਦਰਦ ਦੇ ਵਿੱਚ ਖੜ੍ਹੇ ਆ। ਸੋ ਇੱਥੋਂ ਤੱਕ ਕਿ ਉਹਨਾਂ ਦੇ ਰਾਸ਼ਨ ਪਾਣੀ ਦੇ ਨਾਲ ਨਾਲ ਉਹਨਾਂ ਦੇ ਚਾਰੇ, ਡੰਗਰਾਂ ਦੇ ਚਾਰੇ ਦਾ ਵੀ ਜਿਹੜਾ ਪੂਰਾ ਬੰਦੋਬਸਤ ਕੀਤਾ ਗਿਆ। ਸਪੈਸ਼ਲ ਗਿਰਦਾਵਰੀ ਜਲਦ ਤੋਂ ਜਲਦ ਕਰਾ ਕੇ ਜਿਹੜਾ ਸਾਡੇ ਸਾਰੇ ਕਿਸਾਨ ਭਰਾਵਾਂ ਦਾ ਨੁਕਸਾਨ ਹੋਇਆ, ਇਹਨੂੰ ਪੂਰਾ ਕੀਤਾ ਜਾਵੇ। ਸੋ 2 ਕਰੋੜ ਰੁਪਏ ਦੀ ਰਾਸ਼ੀ ਜਿਹੜੀ ਹੈ ਐਡਵਾਂਸ ਦੇ ਵਿੱਚ ਲੋਕਾਂ ਦੀ ਮਦਦ ਵਾਸਤੇ ਭੇਜੀ ਗਈ ਹੈ। ਮੈਡੀਕਲ ਟੀਮਾਂ ਸਾਰੀਆਂ ਅਲੱਗ-ਅਲੱਗ ਜਗ੍ਹਾ ਤੇ ਬਿਠਾ ਦਿੱਤੀਆਂ ਗਈਆਂ ਤਾਂ ਜੋ ਕਿਸੇ ਨੂੰ ਕੋਈ ਪ੍ਰੋਬਲਮ ਹੋਵੇ। ਆਰਡੀਐਫ ਦੀ ਟੀਮ ਜਿਹੜੀ ਸਾਡੀ, ਐਸਡੀਆਰਐਫ ਦੀ ਟੀਮ ਜਿਹੜੀ ਉਹ ਲੱਗੀ ਹੋਈ ਹੈ ਕਿ ਕਿਸੇ ਨੂੰ ਵੀ ਕੋਈ ਪ੍ਰੋਬਲਮ ਆਉਂਦੀ ਹੈ ਤੇ ਅਸੀਂ ਹਮੇਸ਼ਾ ਨਾਲ ਹੋ ਕੇ ਸੇਵਾ ਲਈ ਖੜ੍ਹੇ ਹਾਂ। ਕੋਈ ਵੀ ਜਿਹੜੀ ਤੁਹਾਡੀਆਂ ਜਿੰਨੀਆਂ ਵੀ ਮੰਗਾਂ ਲੋੜਾਂ ਸਾਰੀਆਂ ਪੂਰੀਆਂ ਕਰਨੀਆਂ। ਸਪੈਸ਼ਲ ਗਿਰਦਾਵਰੀ ਵਾਸਤੇ ਆਰਡਰ ਕਰਤੇ ਆ, ਸਪੈਸ਼ਲ ਗਿਰਦਾਵਰੀ ਜਿਹੜੀ ਉਹ ਹੋ ਜਾਏਗੀ ਤੁਹਾਡੀ ਜਲਦੀ। ਸਾਰਾ ਜਿਹੜਾ ਨੁਕਸਾਨ ਆ ਉਹ ਮੁਆਵਜ਼ਾ ਮਿਲੂਗਾ ਸਾਰਾ।
ਤੁਸੀਂ ਸਾਡੀ ਸਾਰ ਲੈਣ ਆਏ ਹੋ, ਠੀਕ ਆ, ਧੰਨਵਾਦ। ਸਾਨੂੰ ਵੀ ਥੋੜ੍ਹੀ ਆਸ ਬੱਝੀ ਹੈ ਕਿ ਸਾਡਾ ਕੋਈ ਹੱਲ ਹੋਊਗਾ, ਠੀਕ ਹੈ ਨਾ?
ਨਹੀਂ ਭੈਣ ਜੀ, ਨਾਲ ਆ।
ਹਾਂਜੀ ਜੀ, ਚਲੋ ਧੰਨਵਾਦ ਤੁਹਾਡਾ ਬਹੁਤ ਬਹੁਤ।
ਨਹੀਂ, ਨਹੀਂ, ਕੋਈ। ਸੋ ਸਰਕਾਰ ਜਿਹੜੀ ਹੈ, ਜਿੰਨੀ ਦੇਰ ਇਹ ਪਾਣੀ ਥੱਲੇ ਨਹੀਂ ਜਾਂਦਾ, ਇਹਦੇ ਲੋਕਾਂ ਦੇ ਨਾਲ ਇਹਨਾਂ ਦੀ ਹਰ ਮਦਦ ਲਈ ਖੜ੍ਹੀ ਹੈ। ਕਰਤਾਰਪੁਰ ਸਾਹਿਬ ਵਿਖੇ, ਸੁਲਤਾਨਪੁਰ ਲੋਧੀ, ਜਿਹੜੇ ਜਿਹੜੇ ਇਸ ਹਲਕਿਆਂ 'ਚ ਪਾਣੀ ਆਇਆ, ਮੈਂ ਇੱਥੇ ਰਹੂੰਗਾ ਤੇ ਸਾਰਿਆਂ ਦੇ ਨਾਲ ਨਾਲ ਰਹਿ ਕੇ ਲੋਕਾਂ ਦੇ ਜਿਹੜੇ ਇਸ ਔਖੀ ਘੜੀ ਦੇ ਵਿੱਚ ਇਹਨਾਂ ਦੀ ਹੈਲਪ ਕਰੂੰਗਾ। ਪ੍ਰਸ਼ਾਸਨ ਨੂੰ ਨਾਲ ਰੱਖ ਕੇ ਸਾਰਿਆਂ ਦੀ ਮਦਦ ਜਿਹੜੀ ਕਰਵਾਈ ਜਾਵੇ।